ਦਾ ਪੰਜਾਬ। ਇੱਕ ਭੈਣ ਸੀਗੀ,
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ, ਜੇ ਤੂੰ ਨੱਚੀ ਨਾ।
ਇਸ ਭੈਣ ਦਾ ਸਵਾਲ ਸੀ, ਜੇ ਅੰਮ੍ਰਿਤਪਾਲ ਮਹਿਰੋਂ ਦੇ ਵਿੱਚ ਇੰਨੀ ਤਾਕਤ ਹੈ ਨਾ, ਪੂਰੇ ਇੰਡੀਆ ਦਾ ਗੰਦ ਸਾਫ਼ ਕਰੇ, ਠੀਕ ਹੈ ਨਾ? ਇੰਡੀਆ ਦਾ ਗੰਦ ਤਾਂ ਸਾਫ਼ ਹੋਣਾ ਸ਼ੁਰੂ ਹੋ ਗਿਆ, ਦਿੱਲੀ 'ਚ ਜਾ ਕੇ ਦੇਖ। ਔਰ ਧਮਾਲਾਂ ਐਸੀਆਂ ਪਾਉਣੀਆਂ ਨਾ, ਕਾਨੂੰਨ ਦੇ ਤਹਿਤ ਪਵਾਵਾਂਗੇ। ਔਰ ਤੁਹਾਡਾ ਜਿਹੜਾ ਕੋਠਾ ਬਾਜ਼ਾਰ ਦਾ ਸਿਸਟਮ ਹੈ ਨਾ, ਜਿਹੜੀਆਂ ਤਵਾਇਫਾਂ ਇਹ ਚਲਾਉਣਾ ਚਾਹੁੰਦੀਆਂ ਨਾ ਬਾਹਰ ਬਹਿ ਕੇ, ਜਿਹੜੀਆਂ ਤਵਾਇਫਾਂ ਨੇ ਸਹੁੰ ਖਾਧੀ ਹੈ ਨਾ ਕਿ ਬਈ ਪੰਜਾਬ ਦੀਆਂ ਧੀਆਂ ਨੂੰ ਕੌਰ ਬਣਾ ਕੇ ਜ਼ਬਰਦਸਤੀ ਜਬਰਨ ਧਰਮ ਉਹਨਾਂ ਦਾ ਪਰਿਵਰਤਨ ਕਰਕੇ ਬਈ ਕੌਰ ਬਣਾ ਕੇ ਉਹਨਾਂ ਨੂੰ ਇੱਦਾਂ ਹੀ ਪਰੰਪਰਾ ਸਿੱਖਾਂ ਨੂੰ ਤਕਲੀਫ ਦੇਣੀ ਆ, ਸਿੱਖ ਸਮਾਜ ਨੂੰ ਨੰਗਾ ਕਰਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਬਾਣੇ ਨੂੰ ਬਾਣੇ ਨੂੰ ਟਾਰਗੇਟ ਕਰਨਾ, ਬਾਣੇ ਨੂੰ ਕਹਿਣਾ ਕਿ ਭਾਈ ਇਹ ਘੱਗਰੀ ਆ, ਘੱਗਰੀ ਗੈਂਗ ਆ। ਤੇ ਭੈਣ ਹੁਣ ਬਚ ਕੇ ਰਹੀਂ, ਹੁਣ ਐਸੀ ਜੁੱਤੀ ਤੈਨੂੰ ਪੈਣੀ ਹੈ ਨਾ, ਤੇ ਦੇਖ ਲੈ ਭੈਣਾਂ ਨਿਕਲ ਨਿਕਲ ਆਉਂਦੀਆਂ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀ ਨਲਸੀਏ ਗੰਦਗੇ ਚਵਲੇ, ਪਤਾ ਨੀ ਕਿਹੜੀ ਆ ਤੂੰ ਛੱਟਣੇ, ਐਨਕਾਂ ਜਿਹੀਆਂ ਲਾ ਕੇ ਤੇ ਕਾਰਾਂ 'ਚ ਬਹਿ ਬਹਿ ਛੱਟਣੇ ਬੰਦੀ ਆ ਤੂੰ। ਚਵਲੇ, ਤੈਨੂੰ ਇੰਨਾ ਦੁੱਖ ਆ ਉਹਦਾ ਭਾਬੀ ਦਾ। ਚਵਲੇ, ਤੂੰ ਆਪਣੇ ਆਪ ਜਗ੍ਹਾ ਲੈ ਲੈ ਤੇ ਆਪਣੀ ਧੀ ਨੂੰ ਦੇ ਦੇ ਜਗ੍ਹਾ। ਰਹੀ ਗੱਲ ਤੂੰ ਆਨੀ ਆ ਵੀ ਅਹ, ਗੁਰੂ ਦੇ ਸਿੱਖਾਂ ਨੇ ਤੂੰ ਬੰਦ ਕਰਨਾ ਜੇਲ੍ਹਾਂ 'ਚ, ਇੰਨੀਆਂ ਜੇਲ੍ਹਾਂ ਹੁਣ ਬੰਦ ਕਰਨਾ, ਤੇ ਤੈਨੂੰ ਚਵਲੇ ਕਿਹੜੇ ਤੇ ਕਿਹੜੀ ਜੇਲ੍ਹ 'ਚ ਬੰਦ ਕਰੀਏ ਨੰਗੀ ਨੱਚਣ ਵਾਲੀ ਨੂੰ?
ਹਾਂ, ਅੱਗੇ ਵੀ ਸੁਣ ਲਈ, ਬਹੁਤ ਇਸ ਭੈਣ ਨੇ ਤੇਰੀ ਖਾਤਰ ਕੀਤੀ ਆ। ਤੇ ਮੈਂ ਭਾਈ ਉਹਨਾਂ ਭੈਣਾਂ ਨੂੰ ਵੀ ਕਹਿਣਾ ਚਾਹੂੰਗੀ ਜਿਨ੍ਹਾਂ ਨੇ ਇਹ ਪਰੰਪਰਾ ਚਲਾਉਣ ਦਾ ਸੋਚਿਆ ਹੈ ਨਾ ਕਿ ਥੋੜੇ ਕੁ ਦਿਨ ਸਿਰ 'ਚ ਚੁੰਨੀ ਲੈ ਲਈਏ ਤੇ ਉਸ ਤੋਂ ਬਾਅਦ ਅਸੀਂ ਫੇਰ ਤੋਂ ਨੰਗਾ ਨਾਚ ਕਰਾਂਗੇ, ਤੇ ਬਾਈ ਅਸੀਂ ਇੱਦਾਂ ਹੀ ਤਵਾਇਫ ਤਵਾਇਫ ਬਣਾਂਗੇ ਤੇ ਨੱਚਣ ਵਾਲੀਆਂ ਬਣਾਂਗੇ। ਤੇ ਬਈ ਇੰਸਟਾਗ੍ਰਾਮ ਤੇ ਫੇਸਬੁੱਕ 'ਚ ਜਿਹੜੇ ਕੋਠਾ ਚਲਾਉਣ ਦੀ ਸੋਚ ਰਹੇ ਨਾ ਔਰ ਜਿਹੜੇ ਲੋਕ ਇਹਨੂੰ ਪ੍ਰਮੋਟ ਕਰ ਰਹੇ ਆ, ਹੁਣ ਸਾਰੇ ਤਿਆਰ ਰਹੋ, ਕਿਉਂਕਿ ਕਾਨੂੰਨ ਦੇ ਤਹਿਤ ਹੁਣ ਅਗਲਾ ਵਾਰ ਕਰਾਂਗੇ। ਔਰ ਦੂਜੀ ਗੱਲ, ਆ ਜਿਹੜੀ ਮੇਰੀ ਭੈਣ ਆ ਨਾ, ਇਸ ਭੈਣ ਨੂੰ ਵੀ ਮੈਂ ਇੱਕ ਸੁਨੇਹਾ ਪਹੁੰਚਾਉਣਾ ਚਾਹੁੰਦੀ ਆ।
ਖਾਸ ਕਰਕੇ ਵੀਰ ਅੰਮ੍ਰਿਤਪਾਲ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦੀ ਆ, ਜੇ ਗੱਲ ਕੰਧ ਮੁਕਾਉਣ ਤੇ ਆ ਗਈ ਆ।
ਚੱਲ ਭੈਣ, ਤੇਰੀ ਗੱਲ ਮੈਂ ਤੈਨੂੰ ਦੱਸ ਦੇਣਾ ਚਾਹੁੰਦੀ ਆ। ਜੰਮੂ ਦੀਆਂ ਕੁੜੀਆਂ ਨੇ ਤੈਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਇਹਨਾਂ ਦਾ ਹਾਲ।
किया। अगर आप लोगों को लगता है कि हमने कुछ गलत किया तो आप सभी हमें माफ कर दो।
ਇਹ ਮਰਦੇ ਮਰਦੇ ਬਚ ਗਈਆਂ, ਇਹ ਮਰਦੇ ਮਰਦੇ ਬਚ ਗਈਆਂ। ਦੇਖ ਲਾ, ਅੰਮ੍ਰਿਤਪਾਲ ਸਿੰਘ ਇੱਕ ਸਿੰਘ ਦਾ ਸੋਢਾ ਕਿੱਦਾਂ ਦਾ ਹੁੰਦਾ ਹੈ, ਪਹਿਚਾਣ ਲਓ। ਕੁੜੀਆਂ ਇਸ ਤਰ੍ਹਾਂ ਸੂਤ ਹੁੰਦੀਆਂ ਔਰ ਹੋਣੀਆਂ ਵੀ ਚਾਹੀਦੀਆਂ, ਕਿਉਂਕਿ ਸਾਡੇ ਪੰਜਾਬ ਨੂੰ ਜੇ ਗੰਦਾ ਕਰਨਗੀਆਂ, ਸਾਡੇ ਪੰਜਾਬ ਨੂੰ ਜੇ ਇਸ ਤਰੀਕੇ ਦੇ ਨਾਲ ਪੰਜਾਬ ਦੀ ਸਿੱਖੀ ਨੂੰ ਜੇ ਕੌਰ ਕਹਿ ਕੇ ਅਗਰ ਇੱਦਾਂ ਦਾ ਕੰਮ ਕਰਨਗੀਆਂ ਨਾ, ਤੇ ਫੇਰ ਬਈ ਤਿਆਰ ਹੋ ਜਾਓ, ਤਿਆਰੀਆਂ ਖੱਟ ਲਓ। ਇੰਸਟਾਗ੍ਰਾਮ ਤੇ ਫੇਸਬੁੱਕ 'ਚ ਕੋਠਾ ਨਹੀਂ ਖੁੱਲੂਗਾ, ਨਹੀਂ ਚੱਲਣ ਦੇਣਾ, ਕੋਈ ਨਹੀਂ ਬਚੂਗਾ। ਔਰ ਜਿਹੜੇ ਇਹਨੂੰ ਪ੍ਰਮੋਟ ਕਰ ਰਹੇ, ਭਾਵੇਂ ਜਿੰਨੇ ਜਾਣੇ ਇਹਨੂੰ ਪ੍ਰਮੋਟ ਕਰਨਗੇ, ਸਾਰਿਆਂ ਦੀ ਆਈਡੀਆਂ ਬਲੌਕ ਕਰਾਵਾਂਗੇ ਔਰ ਕਰਦੇ ਰਵਾਂਗੇ। ਸੋਢਾ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਗਦਾ ਪੰਜਾਬ। ਇੱਕ ਭੈਣ ਸੀਗੀ,
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ।
ਇਸ ਭੈਣ ਦਾ ਸਵਾਲ ਸੀ ਜੇ ਅੰਮ੍ਰਿਤਪਾਲ ਮਹਿਰੋ ਦੇ ਵਿੱਚ ਇੰਨੀ ਤਾਕਤ ਹੈ ਨਾ, ਪੂਰੇ ਇੰਡੀਆ ਦਾ ਗੰਦ ਸਾਫ਼ ਕਰੇ, ਠੀਕ ਹੈ ਨਾ? ਇੰਡੀਆ ਦਾ ਗੰਦ ਤਾਂ ਸਾਫ਼ ਹੋਣਾ ਸ਼ੁਰੂ ਹੋ ਗਿਆ, ਦਿੱਲੀ 'ਚ ਜਾ ਕੇ ਦੇਖ। ਔਰ ਧਮਾਲਾਂ ਐਸੀਆਂ ਪਾਉਣੀਆਂ ਨਾ, ਕਾਨੂੰਨ ਦੇ ਤਹਿਤ ਪਵਾਵਾਂਗੇ। ਔਰ ਤੁਹਾਡਾ ਜਿਹੜਾ ਕੋਠਾ ਬਾਜ਼ਾਰ ਦਾ ਸਿਸਟਮ ਹੈ ਨਾ, ਜਿਹੜੀਆਂ ਤਵਾਇਫਾਂ ਇਹ ਚਲਾਉਣਾ ਚਾਹੁੰਦੀਆਂ ਨਾ ਬਾਹਰ ਬਹਿ ਕੇ, ਜਿਹੜੀਆਂ ਤਵਾਇਫਾਂ ਨੇ ਸਹੁੰ ਖਾਧੀ ਹੈ ਨਾ ਕਿ ਬਈ ਪੰਜਾਬ ਦੀਆਂ ਧੀਆਂ ਨੂੰ ਕੌਰ ਬਣਾ ਕੇ ਜ਼ਬਰਦਸਤੀ ਜਬਰਨ ਧਰਮ ਉਹਨਾਂ ਦਾ ਪਰਿਵਰਤਨ ਕਰਕੇ ਬਈ ਕੌਰ ਬਣਾ ਕੇ ਉਹਨਾਂ ਨੂੰ ਇੱਦਾਂ ਹੀ ਪਰੰਪਰਾ ਸਿੱਖਾਂ ਨੂੰ ਤਕਲੀਫ ਦੇਣੀ ਆ, ਸਿੱਖ ਸਮਾਜ ਨੂੰ ਨੰਗਾ ਕਰਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਬਾਣੇ ਨੂੰ ਬਾਣੇ ਨੂੰ ਟਾਰਗੇਟ ਕਰਨਾ, ਬਾਣੇ ਨੂੰ ਕਹਿਣਾ ਕਿ ਭਾਈ ਇਹ ਘੱਗਰੀ ਆ, ਘੱਗਰੀ ਗੈਂਗ ਆ। ਤੇ ਭੈਣ ਹੁਣ ਬਚ ਕੇ ਰਹੀਂ, ਹੁਣ ਐਸੀ ਜੁੱਤੀ ਤੈਨੂੰ ਪੈਣੀ ਹੈ ਨਾ, ਤੇ ਦੇਖ ਲੈ ਭੈਣਾਂ ਨਿਕਲ ਨਿਕਲ ਆਉਂਦੀਆਂ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀ ਨਲਸੀਏ ਗੰਦਗੇ ਚਵਲੇ, ਪਤਾ ਨੀ ਕਿਹੜੀ ਆ ਤੂੰ ਛੱਟਣੇ, ਐਨਕਾਂ ਜਿਹੀਆਂ ਲਾ ਕੇ ਤੇ ਕਾਰਾਂ 'ਚ ਬਹਿ ਬਹਿ ਛੱਟਣੇ ਬਣਦੀ ਆ ਤੂੰ। ਚਵਲੇ, ਤੈਨੂੰ ਇੰਨਾ ਦੁੱਖ ਆ ਉਹਦਾ ਭਾਬੀ ਦਾ। ਚਵਲੇ, ਤੂੰ ਆਪਣੇ ਆਪ ਜਗ੍ਹਾ ਲੈ ਲੈ ਤੇ ਆਪਣੀ ਧੀ ਨੂੰ ਦੇ ਦੇ ਜਗ੍ਹਾ। ਰਹੀ ਗੱਲ ਤੂੰ ਆਨੀ ਆ ਵੀ ਅਹ, ਗੁਰੂ ਦੇ ਸਿੱਖਾਂ ਨੇ ਤੂੰ ਬੰਦ ਕਰਨਾ ਜੇਲ੍ਹਾਂ 'ਚ, ਇੰਨੀਆਂ ਜੇਲ੍ਹਾਂ ਹੁਣ ਬੰਦ ਕਰਨਾ, ਤੇ ਤੈਨੂੰ ਚਵਲੇ ਕਿਹੜੇ ਤੇ ਕਿਹੜੀ ਜੇਲ੍ਹ 'ਚ ਬੰਦ ਕਰੀਏ ਨੰਗੀ ਨੱਚਣ ਵਾਲੀ ਨੂੰ?
ਹਾਂ, ਅੱਗੇ ਵੀ ਸੁਣ ਲਈ, ਬਹੁਤ ਇਸ ਭੈਣ ਨੇ ਤੇਰੀ ਖਾਤਰ ਕੀਤੀ ਆ। ਤੇ ਮੈਂ ਭਾਈ ਉਹਨਾਂ ਭੈਣਾਂ ਨੂੰ ਵੀ ਕਹਿਣਾ ਚਾਹੂੰਗੀ ਜਿਨ੍ਹਾਂ ਨੇ ਇਹ ਪਰੰਪਰਾ ਚਲਾਉਣ ਦਾ ਸੋਚਿਆ ਹੈ ਨਾ ਕਿ ਥੋੜੇ ਕੁ ਦਿਨ ਸਿਰ 'ਚ ਚੁੰਨੀ ਲੈ ਲਈਏ ਤੇ ਉਸ ਤੋਂ ਬਾਅਦ ਅਸੀਂ ਫੇਰ ਤੋਂ ਨੰਗਾ ਨਾਚ ਕਰਾਂਗੇ, ਤੇ ਬਾਈ ਅਸੀਂ ਇੱਦਾਂ ਹੀ ਤਵਾਇਫ ਤਵਾਇਫ ਬਣਾਂਗੇ ਤੇ ਨੱਚਣ ਵਾਲੀਆਂ ਬਣਾਂਗੇ। ਤੇ ਬਈ ਇੰਸਟਾਗ੍ਰਾਮ ਤੇ ਫੇਸਬੁੱਕ 'ਚ ਜਿਹੜੇ ਕੋਠਾ ਚਲਾਉਣ ਦੀ ਸੋਚ ਰਹੇ ਨਾ ਔਰ ਜਿਹੜੇ ਲੋਕ ਇਹਨੂੰ ਪ੍ਰਮੋਟ ਕਰ ਰਹੇ ਆ, ਹੁਣ ਸਾਰੇ ਤਿਆਰ ਰਹੋ, ਕਿਉਂਕਿ ਕਾਨੂੰਨ ਦੇ ਤਹਿਤ ਹੁਣ ਅਗਲਾ ਵਾਰ ਕਰਾਂਗੇ। ਔਰ ਦੂਜੀ ਗੱਲ, ਆ ਜਿਹੜੀ ਮੇਰੀ ਭੈਣ ਆ ਨਾ, ਇਸ ਭੈਣ ਨੂੰ ਵੀ ਮੈਂ ਇੱਕ ਸੁਨੇਹਾ ਪਹੁੰਚਾਉਣਾ ਚਾਹੁੰਦੀ ਆ।
ਖਾਸ ਕਰਕੇ ਵੀਰ ਅੰਮ੍ਰਿਤਪਾਲ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦੀ ਆ, ਜੇ ਗੱਲ ਕੰਧ ਮੁਕਾਉਣ ਤੇ ਆ ਗਈ ਆ।
ਚੱਲ ਭੈਣ, ਤੇਰੀ ਗੱਲ ਮੈਂ ਤੈਨੂੰ ਦੱਸ ਦੇਣਾ ਚਾਹੁੰਦੀ ਆ। ਜੰਮੂ ਦੀਆਂ ਕੁੜੀਆਂ ਨੇ ਤੈਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਇਹਨਾਂ ਦਾ ਹਾਲ।
किया। अगर आप लोगों को लगता है कि हमने कुछ गलत किया तो आप सभी हमें माफ़ कर दो।
ਇਹ ਮਰਦੇ ਮਰਦੇ ਬਚ ਗਈਆਂ, ਇਹ ਮਰਦੇ ਮਰਦੇ ਬਚ ਗਈਆਂ। ਦੇਖ ਲਾ, ਅੰਮ੍ਰਿਤਪਾਲ ਸਿੰਘ ਇੱਕ ਸਿੰਘ ਦਾ ਸੋਢਾ ਕਿੱਦਾਂ ਦਾ ਹੁੰਦਾ ਹੈ, ਪਹਿਚਾਣ ਲਓ। ਕੁੜੀਆਂ ਇਸ ਤਰ੍ਹਾਂ ਸੂਤ ਹੁੰਦੀਆਂ ਔਰ ਹੋਣੀਆਂ ਵੀ ਚਾਹੀਦੀਆਂ, ਕਿਉਂਕਿ ਸਾਡੇ ਪੰਜਾਬ ਨੂੰ ਜੇ ਗੰਦਾ ਕਰਨਗੀਆਂ, ਸਾਡੇ ਪੰਜਾਬ ਨੂੰ ਜੇ ਇਸ ਤਰੀਕੇ ਦੇ ਨਾਲ ਪੰਜਾਬ ਦੀ ਸਿੱਖੀ ਨੂੰ ਜੇ ਕੌਰ ਕਹਿ ਕੇ ਅਗਰ ਇੱਦਾਂ ਦਾ ਕੰਮ ਕਰਨਗੀਆਂ ਨਾ, ਤੇ ਫੇਰ ਬਈ ਤਿਆਰ ਹੋ ਜਾਓ, ਤਿਆਰੀਆਂ ਖੱਟ ਲਓ। ਇੰਸਟਾਗ੍ਰਾਮ ਤੇ ਫੇਸਬੁੱਕ 'ਚ ਕੋਠਾ ਨਹੀਂ ਖੁੱਲੂਗਾ, ਨਹੀਂ ਚੱਲਣ ਦੇਣਾ, ਕੋਈ ਨਹੀਂ ਬਚੂਗਾ। ਹੋਰ ਜਿਹੜੇ ਇਹਨੂੰ ਪ੍ਰਮੋਟ ਕਰ ਰਹੇ, ਭਾਵੇਂ ਜਿੰਨੇ ਜਾਣੇ ਇਹਨੂੰ ਪ੍ਰਮੋਟ ਕਰਨਗੇ, ਸਾਰਿਆਂ ਦੀ ਆਈਡੀਆਂ ਬਲੌਕ ਕਰਾਵਾਂਗੇ।